ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਮਸਾਣੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਦੋ ਵਹਿੜਾਂ ਸੇਲ ਕਰਨੀਆਂ, ਬਹੁਤ ਹੀ ਸੋਹਣੀ ਕੁਆਲਿਟੀ ਦੀਆਂ, ਚੰਗੇ ਰਿਕਾਰਡ ਵਾਲੀਆਂ, ਤੇ ਦੋਵੇਂ ਇੱਕ ਤਾਜੀ ਸੂਈ ਆ ਤੇ ਇੱਕ ਜਿਹੜੀ ਗੱਭਣ ਆ ਜੀ। ਵੀਰ ਨੂੰ ਫੋਨ ਕਰ ਲਿਓ। ਵੀਡੀਓ ਬਣਾਉਣ ਤੋਂ ਸਭ ਤੋਂ ਪਹਿਲਾਂ ਬੇਨਤੀ ਇਹ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਡੰਗਰ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਜਿਹੜਾ ਗੱਭਣ ਪਸ਼ੂ ਆ, ਉਹਨੂੰ ਚੈੱਕ ਪਾਸ ਕਰਕੇ ਥਣ ਟੇਪ ਕੇ ਲੈ ਕੇ ਜਾਇਓ, ਤਾਂ ਜੋ ਕਿਸੇ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਸਾਨੂੰ ਫੋਨ ਕਰ ਸਕਦਾ ਜੀ। ਨੰਬਰ ਨੋਟ ਕਰ ਲਓ, 8566004918। ਗੱਲਬਾਤ ਕਰਾਵਾਂਗੇ ਵੀਰ ਨਾਲ, ਇਹਨਾਂ ਦੋਵਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ, ਤੁਸੀਂ ਸੁਣਾਓ ਭਾਜੀ?
ਅੱਜ ਫਿਰ ਦੋ ਕਰਨੀਆਂ ਸੇਲ ਹੈਂ?
ਹਾਂਜੀ, ਅੱਜ ਭਾਜੀ ਦੋ ਹੀ ਸੇਲ ਕਰਨੀਆਂ।
ਬੜੀਆਂ ਸੋਹਣੀਆਂ ਲਿਆਂਦੀਆਂ।
ਹਾਂਜੀ ਭਾਜੀ, ਨਗੀਨੇ ਲਿਆਂਦੇ ਨੇ ਇੱਥੇ।
ਠੀਕ ਹੈ, ਠੀਕ ਹੈ।
ਭਾਜੀ, ਆਪਣਾ ਨਾ ਕੋਈ ਵਪਾਰ ਦਾ ਐਡਾ ਵੱਡਾ ਕੰਮ ਨਹੀਂ, ਆਪਣਾ ਸ਼ੌਂਕ ਵਾ।
ਹਾਂਜੀ।
ਦੁੱਧ ਦਾ ਕੰਮ ਹੈ ਆਪਣਾ, ਦੂਜਾ ਖੇਤੀ ਦੇ ਸ਼ੌਂਕ ਹੈ, ਸ਼ੌਂਕ ਨਾਲ ਨਗੀਨੇ ਤੇ ਭਾਵੇਂ ਹਜ਼ਾਰ ਹਜ਼ਾਰ ਰੁਪਏ ਬਚੇ, ਆਪਾਂ ਪਸ਼ੂ ਦੇ ਦੇਣੇ।
ਠੀਕ ਹੈ, ਠੀਕ ਹੈ। ਬਾਕੀ ਕੁਆਲਿਟੀ ਦੇ ਹੁੰਦੇ ਪਸ਼ੂ ਜਿੰਨੇ ਵੀ ਲਿਆਉਣਾ ਤੁਸੀਂ, ਚੰਗੀ ਕੁਆਲਿਟੀ ਦੇ ਹੁੰਦੇ ਆ।
ਸੋਹਣੇ ਲਿਆਈ ਦੇ ਨੇ।
ਹਾਂਜੀ।
ਭਾਵੇਂ, ਹਾਂਜੀ ਹਾਂਜੀ, ਲਿਆਈ ਦੇ ਨਗੀਨੇ ਨੇ ਭਾਜੀ ਕੱਢ ਕੇ।
ਠੀਕ ਹੈ ਜੀ। ਤੇ ਆਪਣਾ ਐਡਰੈਸ ਦੱਸ ਦਿਓ ਜੀ।
ਪਿੰਡ ਆਪਣਾ ਭਾਜੀ ਮਸਾਣੀਆਂ ਵਾ, ਸ਼ਹਿਰ ਬਟਾਲਾ ਵਾ, ਜ਼ਿਲ੍ਹਾ ਗੁਰਦਾਸਪੁਰ ਵਾ।
ਠੀਕ ਆ।
ਇਹ ਸ੍ਰੀ ਹਰਗੋਬਿੰਦ ਰੋਡ ਤੇ ਆ ਭਾਜੀ ਇੱਥੋਂ।
ਠੀਕ ਹੈ ਜੀ।
ਬਟਾਲੇ ਤੋਂ 3 ਕਿਲੋਮੀਟਰ ਦੂਰ ਵਾ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
8699208137।
ਠੀਕ ਹੈ ਜੀ, ਠੀਕ ਹੈ। ਤੇ ਪਹਿਲਾਂ ਸ਼ੁਰੂਆਤ ਕਰਦੇ ਤਾਜੀ ਸੂਈ ਤੋਂ ਹੀ।
ਹਾਂਜੀ।
ਨਾਂ ਭਾਜੀ ਆਪਣਾ ਦੱਸ ਦਿਓ ਜੀ।
ਨਾਮ ਆਪਣਾ ਲਾਡੀ ਹੈ ਜੀ।
ਲਾਡੀ ਨਾਂ ਭਾਜੀ ਦਾ। ਆਹ ਵੇਖੋ ਤਾਜੀ ਸੂਈ, ਬੱਚਾ ਕੀ ਇਹਦੇ ਕੋਲ ਭਾਜੀ?
ਭਾਜੀ, ਇਹਦੇ ਮਗਰ ਵੱਛੀ ਜੀ ਡੈਨਮਾਰਕ ਦੀ।
ਆਹ ਵੇਖੋ ਜੀ ਵੱਛੀ, ਪਹਿਲਾਂ ਚੈੱਕ ਕਰੋ, ਵੱਛੀ ਬਹੁਤ ਸੋਹਣੀ ਹੈ।
ਹਾਂਜੀ।
ਵੱਛੀ ਦੀ ਕੁਆਲਿਟੀ ਚੈੱਕ ਕਰ ਲਓ। ਇੱਕ ਨਹੀਂ ਦੋ ਵਹਿੜਾਂ ਦੇਣੀਆਂ ਭਾਈ ਨੇ ਤੇ ਪੈਸੇ ਇੱਕੋ ਦੇ ਲੈਣੇ ਆ। ਇਹਦਾ ਵੀ ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਤੁਹਾਨੂੰ। ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਹੀ ਸੋਹਣੀ ਆ। ਥਣ।
ਭਾਜੀ, HF ਤੇ ਜਰਸੀ ਦਾ ਕ੍ਰੋਸ ਵਾ।
ਹਾਂਜੀ।
ਫੇਸ ਜਿਹੜਾ ਗਾੜੀ ਉਹ ਜਰਸੀ ਦਾ ਆ ਗਿਆ, ਮਗਰੋਂ HF ਦਾ।
ਹਾਂਜੀ।
ਹਾਂਜੀ, ਥਣ ਬੰਨ।
ਆਹ ਵੇਖੋ ਜੀ, ਥਣ ਦੀ ਕੁਆਲਿਟੀ ਚੈੱਕ ਕਰੋ ਜੀ, ਗੁਲਾਬੀ ਥਣ ਲੱਗਾ ਇਹਨੂੰ ਕਰਮਾਂ ਵਾਲੀ ਨੂੰ, ਤੇ ਬਹੁਤ ਹੀ ਸੋਹਣਾ ਮੁੱਠੀ ਦੀ ਚਵਾਈ ਵਾਲਾ ਥਣ, ਕੰਪੈਕਟ ਜਿਹਾ ਹਵਾਨਾ ਵਾ। ਜ਼ਿਆਦਾ ਇਹ ਆ ਕਿ ਹਵਾਨਾ ਬਿਲਕੁਲ ਟਾਈਟ ਰੱਖਿਆ ਇਹਨੇ। ਹਾਂਜੀ ਭਾਜੀ, ਇਹਦਾ ਸੂਆ?
ਸੂਆ ਭਾਜੀ ਇਹਦਾ ਪਹਿਲਾ ਵਾ।
ਪਹਿਲਾ ਸੂਆ। ਤੇ ਇਸ ਟਾਈਮ ਤੇ ਦੁੱਧ ਕਿੰਨਾ ਇਹਦੇ ਕੋਲ?
ਭਾਈ, ਇਸ ਟਾਈਮ ਤੇ ਕੋਲ ਦੁੱਧ 12 ਕਿਲੋ ਰੈਡੀ ਆ।
12 ਕਿਲੋ ਦੁੱਧ ਤਿਆਰ ਆ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਦਿਨ 10 ਹੋ ਗਏ ਹੋਣਗੇ, 10 ਲਾ ਲਓ, 12 ਦਿਨ ਲਾ ਲਓ। ਆਪਣੇ ਕੋਲ ਪਰਸੋਂ ਜੇ ਆਈ ਹੈ।
ਹਾਂਜੀ।
ਤੇ ਦੁੱਧ 15 ਕਿਲੋ ਤੱਕ ਜਾਏਗੀ ਬੜੇ ਆਰਾਮ ਨਾਲ।
ਠੀਕ ਹੈ ਜੀ।
ਜਿੰਨਾ ਇਹਦਾ ਵੱਛੀ ਦਾ ਹਾਈਟ ਵੇਖੋ ਕਿੰਨੀ ਵੱਛੀ ਦੀ।
ਹਾਂਜੀ ਹਾਂਜੀ, ਕੱਦ ਕਾਠ ਹਾਂਜੀ, ਕੱਦ ਕਾਠ ਚੰਗਾ ਵਾ।
ਛੋਟੀਆਂ ਵੱਛੀਆਂ 'ਚ ਨਹੀਂ ਹੁੰਦੀ ਹੈਗੀ। ਕੱਦ ਵੀ ਸੋਹਣਾ ਵਾ, ਚੱਡਾ ਵੇਖੋ ਕਿੱਡਾ ਸੋਹਣਾ ਵੈੜ ਦਾ।
ਬਾਕੀ ਹੈ ਵੀ ਠੰਡੀ ਧੀਰੀ ਆ।
ਹਾਂਜੀ ਹਾਂਜੀ, ਆ ਵੇਖੋ ਜਿੱਦਾਂ ਮਰਜ਼ੀ, ਸੀਲ ਠੰਡੀਆਂ ਨੇ।
ਹਾਂਜੀ, ਆਹ ਵੇਖੋ ਜੀ, ਚੈੱਕ।
ਬਗੈਰ ਰੱਸੀ ਤੋਂ ਆਪਾਂ ਚੋਨੇ ਇਹਨਾਂ ਨੂੰ।
ਆਹ ਰੱਸੀ ਨਹੀਂ ਪਾਉਂਦੇ?
ਕੋਈ ਰੱਸੀ ਨਹੀਂ ਪਾਉਣੀ ਪੈਂਦੀ।
ਠੀਕ ਹੈ ਜੀ।
ਹਾਂਜੀ।
ਤੋਰ ਦਿਓ ਵੀਰ ਜੀ ਇਹਨੂੰ।
ਵੇਖੋ, ਕੱਦ ਕਾਠ ਦੀ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ ਜੀ ਵੈੜ, ਬਹੁਤ ਸੋਹਣੀ ਆ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ, ਥਣ ਬੜਾ ਮੁੱਠੀ ਚਵਾਈ ਵਾਲਾ ਲੱਗਾ। ਇਸ ਟਾਈਮ ਤੇ 12 ਕਿਲੋ ਦੁੱਧ ਵੀਰ ਦੱਸਦਾ ਕਿ ਤਿਆਰ ਹੈ ਇਹਦੇ ਕੋਲ, 15 ਕਿਲੋ ਦੁੱਧ ਚਵਾ ਜਾਣਾ ਇਹਨੇ ਜੀ। ਕੱਦ ਕਾਠ ਵੀ ਚੰਗਾ, ਕੁਆਲਿਟੀ ਵੀ ਚੰਗੀ ਆ, ਬਰੀਡ ਵਾਲੀ ਆ, ਕੋਈ ਲਿੱਸੀ ਨਹੀਂ ਗੀ, ਕਾਇਮ ਆ ਪੂਰੀ, ਫੇਸ ਕੁਆਲਿਟੀ ਵੀ ਚੰਗੀ ਆ। ਲੈ ਆਓ ਭਾਜੀ, ਇੱਕ ਗੇੜਾ ਹੋਰ ਕਢਾ ਦਿਓ ਇੱਧਰੋਂ। ਆਹ ਵੇਖ, ਵੱਛੀ ਵੀ ਪੂਰੀ ਸੋਹਣੀ ਆ। ਘੁਮਾ ਲਓ ਫੇਰ ਇੱਕ ਵਾਰ। ਆਹ ਵੇਖੋ ਜੀ, ਪੂਰੀ ਚੰਗੀ ਆ, ਸੋਹਣੀ ਸੁਨੱਖੀ ਆ। ਬਾਕੀ ਥਣ ਥੁਣ ਚੰਗਾ ਸੋਹਣਾ ਲੱਗਾ ਵਾ। ਆਹ ਵੇਖੋ, ਨਾੜਾਂ ਚੈੱਕ ਕਰੋ ਹਵਾਨੇ ਦੇ, ਬਰੀਕ ਬਰੀਕ ਬਹੁਤ ਸੋਹਣੀਆਂ ਨਾੜਾਂ ਜੀ। ਆਹ ਵੇਖੋ, ਲੈ ਆਓ ਵੀਰ ਜੀ, ਬੰਦ। ਬਾਕੀ ਚੰਗੀ ਸੋਹਣੀ ਆ। ਦੁੱਧ ਜਿੰਨਾ ਚਵਾ ਕੇ ਦੇਣਾ ਇਸ ਟਾਈਮ ਤੇ ਓਨਾ ਹੀ ਦੱਸਿਆ ਵਾ ਵੀ 12 ਕਿਲੋ ਇਹਦੇ ਕੋਲ ਤਿਆਰ ਆ।
ਦੁੱਧ ਵਧੇਗੀ ਭਾਜੀ, ਅਜੇ ਜਾਏਗੀ 3 ਕਿਲੋ ਦੁੱਧ ਵਧੇਗੀ ਹੋਰ ਵੀ।
ਬਾਕੀ ਸੂਈ ਨੂੰ ਅਜੇ 10 ਕੁ ਦਿਨ ਹੀ ਹੋਏ ਕਿ ਜ਼ਿਆਦਾ ਹੋ ਗਏ?
ਭਾਜੀ 10 ਦਿਨ ਅਜੇ ਹੋਏ ਨੇ। 10 ਲਾ ਲਓ, 12 ਦਿਨ ਲਾ ਲਓ।
10 ਦਿਨ ਹੋਏ ਆ ਜੀ। ਬਾਕੀ ਇੱਕ ਥੋੜਾ ਦੋ ਵਛੀਆਂ ਦੇਣੀਆਂ ਭਾਜੀ ਨੇ। ਵਛੀ ਬਹੁਤ ਸੋਹਣੀ ਆ ਜੀ, ਆ ਵੇਖ ਸਕਦੇ ਤੁਸੀਂ।
ਵੱਛੀ ਮਗਰ ਪਿਓਰ ਐਚਐਫ ਆ।
ਹਾਂਜੀ, ਤੇ ਦੱਸੋ ਫਿਰ ਭਾਜੀ ਕਿੰਨੀ ਕੁ ਡਿਮਾਂਡ ਕਰਦੇ ਜੀ ਇਹਦੀ?
ਭਾਈ ਮੁੱਲ ਛੋਟਾ ਜਿਹਾ ਆਪਾਂ ਕਰਨਾ 47,000 ਰੁਪਈਆ ਦਾ।
ਅੱਛਾ ਜੀ।
ਹਾਂਜੀ।
ਤੇ ਮਾਣ ਤਾਣ ਕਿੰਨਾ ਕਰਨਾ ਜੀ?
ਮਾਣ ਤਾਣ ਜਿੰਨਾ ਕਹੋਗੇ ਭਿੰਡਰ ਸਾਹਿਬ ਕਰ ਦਾਂਗੇ।
ਮੈਂ ਕਹਿੰਦਾ 1000 ਹੀ ਡਾ ਦਿਓ।
ਭਾਈ 2000 ਡਾ ਦਾਂਗੇ।
2000, 45 ਦੀ।
45, 45 ਚ ਮਾਣ ਤਾਣ ਕਰ ਦਾਂਗੇ।
ਉਹ ਚੋਂ ਮੌਕੇ ਤੇ ਹੋ ਜਾਊਗਾ?
ਹੋ ਜਾਏਗਾ, ਹੋ ਜਾਏਗਾ ਭਾਜੀ, ਫਿਕਸ ਨਹੀਂ ਹੈਗਾ ਭਾਈ।
ਕੋਈ ਫਿਕਸ ਨਹੀਂ ਗਾ।
ਮੈਂ ਫੇਰ ਬਾਰ ਬਾਰ ਇਹ ਗੱਲ ਕਹਿਣਾ ਕਿ ਮੇਰਾ ਕੋਈ ਏਡਾ ਡੇਲੀ ਦਾ ਵਪਾਰ ਦਾ, ਮੇਰਾ ਸ਼ੌਂਕ ਹੈ।
ਫੋਨ ਲਾ ਲਿਆ ਕੋਈ ਜਿਹਨੂੰ ਪਸੰਦ ਹੋਵੇ। ਹਾਂਜੀ।
ਇੱਕ ਬੰਦੇ ਦਾ ਸ਼ੌਂਕ, ਮੇਰਾ ਸ਼ੌਂਕ ਵਾ, ਸ਼ੌਂਕ ਮੈਂ ਲਿਆਉਣਾ ਵਾ।
ਬਾਕੀ ਕੁਆਲਿਟੀ ਦੀ ਚੀਜ਼ ਲਿਆਉਂਦੇ ਜਦੋਂ ਵੀ ਲਿਆਉਂਦੇ ਤੁਸੀਂ।
ਹਾਂ, ਲਿਆਉਣੀ ਨਸਲ ਜਾਤ ਦੀ ਵਿੱਚ 10 ਦਿਨ ਖੱਜਣ ਦੇ ਚੰਗੀ ਚੀਜ਼ ਲੱਭੀ ਉਹ ਲੈ ਕੇ ਆਉਣੀ ਆਪਾਂ।
ਹਾਂਜੀ। ਹਾਂਜੀ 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 ਠੀਕ ਹੈ ਜੀ, ਸਹੀ।
ਹਾਂਜੀ, ਕੋਈ ਲਿਆ ਕੇ 10 ਦਿਨ ਇਕੱਠੀਆਂ ਬੰਨੇ ਨਹੀਂ, 10 ਵਗ ਨਹੀਂ ਇਕੱਠਾ ਕਰਨਾ ਆਪਾਂ।
ਠੀਕ ਹੈ ਜੀ। ਬਾਕੀ ਆਹ ਵੇਖ ਸਕਦੇ ਹੋ, ਬਹੁਤ ਹੀ ਸੋਹਣੀ ਆ, ਮੁੱਲ ਬਿਲਕੁਲ ਜਾਇਜ਼ ਕੀਤਾ, 45,000 ਚੋਂ ਮਾਣ ਤਾਣ ਹੋ ਜਾਊਗਾ।
ਚੱਡਾ ਵੇਖੋ ਭਾਜੀ ਕਿੱਡਾ ਸੋਹਣਾ ਥਣ, ਕੱਲਾ ਕੱਲਾ ਥਣ ਵਾ।
ਫਿਕਸ ਆਰਡਰ ਵਾਲੀ ਆ, ਠੰਡੀ ਠੰਡੀ ਧੀਰੀ ਆ ਜੀ।
ਆਹ ਵੇਖੋ,
ਆਹ ਵੇਖ ਸਕਦੇ ਆ, ਕੋਈ ਮਸਲਾ ਨਹੀਂਗਾ।
ਆਹ ਚਵਾਈ ਬੜੀ ਸਾਫ ਆ।
ਹਾਂਜੀ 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 ਠੀਕ ਆ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ ਇਹ ਗੱਬਣ ਹੋਇਆ ਜਿਹੜਾ ਜੀ। ਆਹ ਵੇਖੋ, ਫੇਸ ਕੁਆਲਿਟੀ ਇਹਦੀ ਚੈੱਕ ਕਰੋ, ਕੱਦ ਕਾਠ ਬਹੁਤ ਹੀ ਸੋਹਣਾ ਵਾ ਤੇ ਥਣ ਇਹਦੇ ਕੋਲੋਂ ਬੜਾ ਪਿਆਰਾ ਲੱਗਾ। ਆਹ ਵੇਖੋ ਜੀ, ਥਣ ਦੀ ਕੁਆਲਿਟੀ ਬੜੀ ਸੋਹਣੀ ਆ ਤੇ ਹਵਾਨਾ ਚੈੱਕ ਕਰ ਲਓ। ਦਿਨ ਕਿੰਨੇ ਲੈ ਜਾਊਗੀ ਭਾਜੀ ਇਹਦੇ?
ਭਾਜੀ ਦਿਨਾਂ 10 ਲਏਗੀ ਅਜੇ ਕਰਮਾਂ ਵਾਲੀ।
ਆਹ 10 ਦਿਨ ਲੈ ਜਾਊਗੀ।
ਹਾਂਜੀ, ਸੂਆ ਇਹਦਾ ਦੂਸਰਾ ਜੀ।
ਤੇ ਸੂਆ ਇਹਦਾ? ਇਹਦਾ ਦੂਸਰਾ ਸੂਆ।
ਹਾਂਜੀ,
ਠੀਕ ਹੈ ਜੀ। 10 ਦਿਨ ਪੂਰੇ ਲੈ ਜਾਊਗੀ ਕਿ ਪਹਿਲਾਂ ਵੀ ਸੂ?
ਵੇਖੋ ਘੱਟ ਵੀ ਸੂ ਸਕਦੀ ਹੈ, ਵੱਧ ਵੀ ਲੈ ਸਕਦੀ ਹੈ। ਜਿੰਨੇ ਦਿਨ ਲੱਗੇ ਵੱਧ ਓਨੇ ਫਾਇਦਾ, ਉਨੀ ਸੋਹਣੀ ਤਿਆਰ ਹੋਏਗੀ।
ਹਾਂਜੀ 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 ਜਿੰਨੇ ਤੁਹਾਨੂੰ ਦੱਸੇ ਤੁਸੀਂ ਓਨੇ ਅੱਗੇ ਦੱਸ ਦੇਣੇ ਆ।
ਹਾਂਜੀ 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 ਦਿਨ 2-4 ਦਿਨ ਉੱਤੇ ਇੱਥੇ ਹੇਠਾਂ ਹੋ ਜਾਂਦਾ ਹੈ, ਕਿਹੜਾ ਵੀ ਮਤਲਬ।
ਠੀਕ ਹੈ ਜੀ। ਤੇ ਇਹਦਾ ਦੁੱਧ ਦਾ ਰਿਕਾਰਡ ਕੀ ਹੈ ਜੀ?
ਭਾਜੀ ਪਿਛਲੇ ਸੂਏ ਨੇ 20 ਕਿਲੋ ਦੁੱਧ ਚਵਾਇਆ ਵਾ।
ਅੱਛਾ ਜੀ, ਠੀਕ ਆ,
ਹਾਂਜੀ, ਤੇ ਐਤਕੀਂ ਹੋ ਸਕਦਾ ਵੱਧ ਹੀ 2-3 ਕਿਲੋ ਚਵਾਵੇ।
ਠੀਕ ਆ।
ਹਾਂ, ਬਾਕੀ ਸੇਵਾ, ਦੁੱਧ ਤੇ ਸੇਵਾ ਦਾ, ਬਰੀਡ ਜਾਤ ਪੂਰੀ ਹੈ, ਦੁੱਧ ਸੇਵਾ ਦਾ।
ਹਾਂਜੀ, ਦੁੱਧ ਸੇਵਾ ਦਾ ਜੀ। ਜੀ ਠੀਕ ਆ, ਤੋਰ ਦਿਓ ਵੀਰ ਜੀ ਇਹਨੂੰ।
ਹਾਂਜੀ,
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ, ਆਹ ਵੇਖ ਸਕਦੇ ਆ ਥਣ, ਇਹ ਆ ਕਿ ਜਿੱਦਣ ਤਿਆਰ ਹੋ ਗਈ ਪੂਰੀ, ਹਵਾਨਾ ਚੰਗਾ ਖੋਲੂਗੀ, ਅਜੇ ਢਿੱਲਾਂ ਹੈਗੀਆਂ ਹਵਾਨੇ ਦੇ ਵਿੱਚ। ਘੁਮਾ ਲਓ ਵੀਰ ਜੀ, ਇੱਕ ਗੇੜਾ ਹੋਰ ਕਢਾ ਦਿਓ ਇੱਥੇ ਹੀ। ਆਹ ਵੇਖੋ ਜੀ, ਬਾਕੀ ਕੱਦ ਕਾਠ ਬਹੁਤ ਚੰਗਾ ਵਾ। ਇੱਕ ਨਾ ਗੇੜਾ ਕਢਾਓ, ਹੋਰ ਕਢਾਓ ਇੱਕ ਗੇੜਾ। ਆਹ ਵੇਖੋ ਜੀ, ਲੈ ਜਾਓ, ਲੈ ਜਾਓ। ਬਾਕੀ ਪ੍ਰਿੰਟ ਚੈੱਕ ਕਰ ਲਓ, ਬਹੁਤ ਹੀ ਸੋਹਣੀ ਨਸਲ ਵਾਲੀ ਆ ਜੀ ਵੈੜ, ਛੋਟੀ ਨੀ ਗੀ। ਲੈ ਜਾਓ, ਲੈ ਜਾਓ। ਆਹ ਵੇਖ ਸਕਦੇ ਆ, ਸੋਹਣੀ ਆ। ਬਾਕੀ ਥਣ ਥੁਣ ਬੜਾ ਸੋਹਣਾ ਲੱਗਾ ਵਾ, ਪ੍ਰਿੰਟ ਵੀ ਚੰਗਾ।
ਬਾਕੀ ਭਾਈ ਇਹ ਵੀ ਰੱਸੀ ਦੇ ਬਗੈਰ ਹੀ ਚਵਾਵਾਂਗੇ, ਆ ਵੇਖੋ।
ਆਹ ਵੇਖੋ ਜੀ, ਹੈ ਬਿਲਕੁਲ ਠੰਡੀ ਧੀਰੀ ਆ, ਕੋਈ ਮਸਲਾ ਨਹੀਂਗਾ, ਕੋਈ ਚੱਕਰ ਨਹੀਂਗਾ। ਆਹ ਵੇਖ ਸਕਦੇ ਆ। ਠੀਕ ਆ। ਤੇ ਐਰਕਾ ਭਾਜੀ ਕਿੰਨਾ ਦੁੱਧ ਚਵਾ ਜੂਗੀ?
22-23 ਤੱਕ ਜਾਏਗੀ ਬੜੀ ਵਧੀਆ।
22-23 ਲੀਟਰ ਚਵਾ ਹੀ ਜਾਊਗੀ।
ਚਵਾਏਗੀ, ਚਵਾਏਗੀ।
ਠੀਕ ਹੈ ਜੀ।
ਬੋਡੀ ਸਟਰਕਚਰ ਬਹੁਤ ਸੋਹਣਾ ਵੈੜ ਦਾ, ਰਾਜੀ ਹੈ, ਕੋਈ ਏਡੀ ਲੱਸੀ ਵੀ ਨਹੀਂ ਹੈਗੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਦੇ ਆ ਜੀ?
ਭਾਈ ਇਹਦਾ ਮੁੱਲ 70,000 ਕਰਦੇ ਆ।
ਹਾਂਜੀ।
ਬਾਕੀ ਤੇ ਜਿੰਨਾ ਭਿੰਡਰ ਸਾਹਿਬ ਕਹਿਣਗੇ।
ਦੋ ਹੀ ਡਾ ਦੋ ਮੈਂ ਕਹਿੰਦਾ ਇਹ ਚੋਂ।
ਮੈਂ ਨਾ ਤਿੰਨ ਹੀ ਡਾ ਦਿੰਦੇ ਆ ਭਾਜੀ।
ਤਿੰਨ ਡਾ ਦੋਗੇ?
ਹਾਂਜੀ।
ਕਿੰਨੇ ਦੀ ਹੋ ਗਈ ਫਿਰ?
ਇਹ ਹੋ ਗਈ ਭਾਜੀ 67,000 ਦੀ ਹੋ ਗਈ।
67 ਦੀ? 67 ਦੀ?
ਹਾਂਜੀ, ਦੋ ਹੋਰ ਡਾ ਦਿਆਂਗੇ ਭਾਜੀ।
65 ਦੀ?
65 ਦੀ ਕਰਦਾ, 65 ਦੀ ਮਾਨਤਾਨ ਕਰ ਦਿਆਂਗੇ।
ਮੌਕੇ ਤੇ 65 ਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਆਹ ਵੇਖ ਸਕਦੇ, ਇਦਾਂ ਦੀਆਂ ਵੈੜਾਂ ਲੱਭਦੀਆਂ ਨਹੀਂ ਗੀਆਂ ਬਹੁਤ ਹੀ।
ਬਾਕੀ ਜਿਹੜਾ ਕੋਈ ਚੈਨਲ ਵੇਖ ਕੇ ਵੀਰ ਆਏ, ਉਹਦਾ ਮਾਨਤਾਨ ਜ਼ਰੂਰ ਕਰਾਂਗੇ, ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰਾਂਗੇ।
ਜਿਹੜਾ ਫੋਨ ਕਰ ਲੂਗਾ ਉਹਦਾ ਮਾਣ ਤਾਣ ਖੁੱਲਾ ਹੋ ਜਾਊਗਾ।
ਹਾਂਜੀ ਹਾਂਜੀ, ਖੁੱਲਾ ਕਰ ਦਿਆਂਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕਰਨੀ ਭਾਜੀ ਕੋਈ ਗੱਲਬਾਤ ਹੋਰ?
ਗੱਲਬਾਤ ਇਹੋ ਹੀ, ਬਾਕੀ ਜਿਹੜਾ ਵੀਰ ਆਉਂਦਾ ਆਪਣਾ ਉੱਥੋਂ ਵੀਡੀਓ ਵੇਖ ਕੇ ਤੇ ਧਿਆਨ ਨਾਲ ਫੇਰ ਫੋਨ ਲਾਵੇ ਤੇ ਥਣ ਜਿਹਨੇ ਖਾਣੇ ਥਣ ਚਿਪ ਕੇ ਖੜੀ ਇਹਨਾਂ ਦੇ, ਥਣ ਚਿਪ ਕੇ ਅਸੀਂ ਆਂਦੀਆਂ, ਥਣ ਚਿਪ ਕੇ ਖੜੀ ਇਹਨਾਂ ਦੀ।
ਹਾਂਜੀ। ਜੀ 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 ਬਿਲਕੁਲ ਜੀ।
ਹਾਂ, ਉਹ ਵੀ ਆਈਓ ਦੋ ਟਾਈਮ ਤਿੰਨ ਟਾਈਮ ਚਵਾ ਲਿਆ ਆ ਕੇ ਮੇਰਾ ਭਰਾ, ਜਿਹਨੇ ਵੀ ਲੈਣੀ ਹੈ ਆਪਣੀ ਤਸੱਲਾ ਨਾਲ ਖੜੇ
ਹਾਂਜੀ। ਕਿਉਂ ਤਸੱਲੀ ਕਰਾਈ ਹੋਊਗੀ, ਫੇਰ ਮੁੱਕ ਜਾਂਦਾ ਫਿਕਰ ਫਾਕਾ।
ਮੁੱਕ ਜਾਂਦਾ। ਹਾਂਜੀ, ਬਾਕੀ ਨਵੇਂ ਡੰਗਰ ਨੇ, ਇਹਨਾਂ ਦਾ ਕਿਹੜਾ ਐਡਾ ਕੋਈ ਫਿਕਰ ਵਾਲੀ ਕੋਈ ਗੱਲ ਨਹੀਂ ਹੈਗੀ।
ਜੀ ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਨਵੀਆਂ ਵੈੜਾਂ ਨੇ, ਰੰਗ ਬਾਜ਼ ਸੋਹਣੇ ਇਹਨਾਂ ਦੇ।
ਜੀ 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 ਠੀਕ ਹੈ ਜੀ। ਵੀਰ ਨੂੰ ਫੋਨ ਜ਼ਰੂਰ ਕਰ ਲਿਓ, ਬਾਕੀ ਕੋਈ ਫਿਕਸ ਰੇਟ ਨਹੀਂ ਗੇ, ਫੋਨ ਜ਼ਰੂਰ ਕਰਿਓ, ਫੋਨ ਦੇ ਉੱਤੇ ਥੋੜਾ ਬਹੁਤਾ ਮਾਣ ਹੋਰ ਹੋ ਜਾਊਗਾ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।